ਜਿਹੜੇ ਮੇਰੇ ਵੀਰ ਈਸ਼ਵਰ ਕੁਦਰਤ ਦੇ ਵਿੱਚ ਵਿਸ਼ਵਾਸ ਨਹੀਂ ਰੱਖਦੇ, ਮੈਂ ਕੁਝ ਸ਼ਬਦ ਜਿਹੜੇ ਉਹਨਾਂ ਵਾਸਤੇ ਕਹਿਣ ਲੱਗਾ ਕਿ ਜਿਹੜਾ ਪਰਮੇਸ਼ਵਰ ਆ, ਜਿਹੜਾ ਰੱਬ ਆ, ਜਿਹੜਾ ਜਿਹਨੇ ਦੁਨੀਆ ਨੂੰ ਬਣਾਇਆ ਹੈ, ਉਹ ਇਸ ਧਰਤੀ ਤੇ ਹੀ ਆ, ਉਹ ਤੁਹਾਡੇ ਵਿੱਚ ਆ। ਹੁਣ ਮੈਂ ਆਪਣੀ ਜਿਹੜੀ ਆ ਗੱਲ ਨੂੰ ਉਹ ਸ਼ੁਰੂ ਕਰਨ ਲੱਗਾ ਹਾਂ। ਕਹਿੰਦਾ, ਖੁਦ ਭਗਵਾਨ ਦੇ ਅਨੁਸਾਰ ਮੇਰਾ ਈਸ਼ਵਰ ਸਾਡੇ ਦੁਆਰਾ ਹੀ ਸਾਹ ਲੈਂਦਾ ਹੈ, ਸਾਡੇ ਤੋਂ ਹੀ ਜ਼ਰੂਰੀ ਕੰਮ ਕਰਵਾਉਂਦਾ ਹੈ। ਇਸ ਤਰ੍ਹਾਂ ਕਰਕੇ ਹੀ ਈਸ਼ਵਰ ਖੁਸ਼ ਹੁੰਦਾ ਹੈ। ਮੈਨੂੰ ਸ਼ਾਨਦਾਰ ਮਹਿਲ ਬਣਾਉਣ, ਸੁਰੀਲਾ ਸੰਗੀਤ ਵਜਾਉਣ ਅਤੇ ਸੁੰਦਰ ਚਿੱਤਰਕਾਰੀ ਕਰਨ ਲਈ ਤੁਹਾਡੇ ਹੱਥਾਂ ਦੀ ਜ਼ਰੂਰਤ ਹੈ। ਮੇਰੇ ਨਕਸ਼ੇ ਕਦਮਾਂ ਤੇ ਚੱਲਣ ਲਈ ਮੈਨੂੰ ਤੁਹਾਡੇ ਪੈਰਾਂ ਦੀ ਜ਼ਰੂਰਤ ਹੈ। ਮੈਂ ਜੋ ਸੁੰਦਰਤਾ ਬਣਾਈ ਹੈ, ਉਸ ਨੂੰ ਵੇਖਣ ਲਈ ਮੈਨੂੰ ਤੁਹਾਡੀਆਂ ਅੱਖਾਂ ਦੀ ਜ਼ਰੂਰਤ ਹੈ। ਸੱਚ ਨੂੰ ਬਿਆਨ ਕਰਨ ਲਈ ਅਤੇ ਸੁਰੀਲੇ ਗੀਤਾਂ ਨੂੰ ਗਾਉਣ ਲਈ ਮੈਨੂੰ ਤੁਹਾਡੀ ਜ਼ੁਬਾਨ ਦੀ ਜ਼ਰੂਰਤ ਹੈ। ਮੇਰੀ ਸਭ ਤੋਂ ਵੱਡੀ ਰਚਨਾ, ਮੈਨੂੰ ਤੁਹਾਡੀ ਲੋੜ ਹੈ, ਕਿਉਂਕਿ ਤੁਸੀਂ ਹੀ ਇੱਕ ਹੋ ਜਿਸ ਰਾਹੀਂ ਮੈਂ ਆਪਣੇ ਆਪ ਨੂੰ ਪੂਰੀ ਤਰ੍ਹਾਂ ਪ੍ਰਗਟ ਕਰਨ ਦੀ ਸਮਰੱਥਾ ਰੱਖਦਾ ਹਾਂ। ਹੁਣ ਤੁਸੀਂ ਨੋਟ ਕਰਕੇ ਵੇਖ ਸਕਦੇ ਜੇ ਕਿ ਜਿਹੜੇ ਈਸ਼ਵਰ ਨੇ ਆਪਾਂ ਨੂੰ ਆਹ ਵਾਲੇ ਹੱਥ ਦਿੱਤੇ ਆ, ਈਸ਼ਵਰ ਨੇ ਆਪਾਂ ਨੂੰ ਬੋਲਣ ਲਈ ਜੀਭ ਦਿੱਤੀ ਆ, ਸਾਹ ਲੈਣ ਲਈ ਨੱਕ ਦਿੱਤਾ ਏ, ਦੁਨੀਆ ਨੂੰ ਵੇਖਣ ਲਈ ਅੱਖਾਂ ਦਿੱਤੀਆਂ ਏ, ਆਵਾਜ਼ਾਂ ਸੁਣਨ ਲਈ ਆਪਾਂ ਨੂੰ ਕੰਨ ਦਿੱਤੇ ਆ। ਆਪਾਂ ਕਿਸ ਤਰ੍ਹਾਂ ਮੰਨ ਸਕਦੇ ਹਾਂ, ਕਿਸ ਤਰ੍ਹਾਂ ਲੋਕੀ ਪਤਾ ਨਹੀਂ ਬੋਲ ਦਿੰਦੇ ਮੂੰਹ ਦੇ ਵਿੱਚੋਂ ਕਿ ਰੱਬ ਦਾ ਵਜੂਦ ਹੀ ਨਹੀਂ ਹੈਗਾ, ਈਸ਼ਵਰ ਹੈ ਹੀ ਨਹੀਂ ਗਾ। ਮੈਂ ਕਹਿੰਦਾ ਈਸ਼ਵਰ ਤੁਹਾਡੇ ਕਣ ਕਣ ਦੇ ਵਿੱਚ ਵਸਿਆ ਹੋਇਆ ਹੈ। ਜਦੋਂ ਆਪਾਂ ਰਾਤ ਨੂੰ ਸੌਂ ਜਾਂਦੇ ਹਾਂ, ਕਦੀ ਆਪਾਂ ਸੋਚਿਆ ਕਿ ਸੁਬਾਹ ਆਪਾਂ ਉੱਠ ਸਕਦੇ ਹਾਂ? ਪਰ ਫਿਰ ਵੀ ਆਪਾਂ ਟਾਈਮ ਟੇਬਲ ਬਣਾਉਣੇ ਆ, ਆਪਾਂ ਕਿਸੇ ਨੂੰ ਮਿਲਣ ਦਾ ਟਾਈਮ ਟੇਬਲ ਬਣਾਉਣੇ ਆ, ਆਪਣੇ ਬੱਚਿਆਂ ਨੂੰ ਸਕੂਲੇ ਛੱਡ ਆਉ ਕੇ ਆਉਣ ਦਾ ਟਾਈਮ ਟੇਬਲ ਬਣਾਉਣੇ ਆ, ਆਪਣੀ ਪਤਨੀ ਦੇ ਨਾਲ ਲੰਚ, ਡਿਨਰ, ਬ੍ਰੇਕਫਾਸਟ ਕਰਨ ਦਾ ਪਲਾਨ ਬਣਾਉਣੇ ਆ, ਕਿਤੇ ਘੁੰਮਣ ਫਿਰਨ ਜਾਣ ਦਾ ਪਲਾਨ ਬਣਾਉਣੇ ਆ। ਤੁਸੀਂ ਕਿਸ ਤਰ੍ਹਾਂ ਕਹਿ ਸਕਦੇ ਜੇ ਲਿਖਤੀ ਰੂਪ ਦੇ ਵਿੱਚ ਕਿ ਤੁਸੀਂ ਸੁੱਤੇ ਜੇ ਕਿ ਤੁਸੀਂ ਜਾਗ ਜਾਓਗੇ? ਕਿਉਂਕਿ ਆਪਾਂ ਨੂੰ ਆਪਣੇ ਪਰਮੇਸ਼ਵਰ ਤੇ ਵਿਸ਼ਵਾਸ ਹੁੰਦਾ ਹੈ। ਰੱਬ ਇਸ ਦੁਨੀਆ ਤੇ ਹੈਗਾ ਏ, ਜਿਹੜਾ ਕਣ ਕਣ ਦੇ ਵਿੱਚ ਹੈ, ਜਿਹੜਾ ਸ੍ਰਿਸ਼ਟੀ ਦੇ ਵਿੱਚ ਆ। ਕਿਉਂਕਿ ਸਿਰਫ ਇੱਕ ਹੀ ਸਾਹ ਆ ਜਿਹੜਾ ਆਪਾਂ ਬਾਹਰ ਛੱਡਦੇ ਆ ਤੇ ਉਹੀ ਸਾਹ ਆ ਜਿਹੜਾ ਆਪਾਂ ਆਪਣੇ ਅੰਦਰ ਲੈਂਦੇ ਆ।
ਸੋ ਅੱਜ ਵਾਲੀ ਵੀਡੀਓ ਬਣਾਉਣ ਦਾ ਮਕਸਦ ਸਿਰਫ ਇਹੀ ਆ, ਕਿਉਂਕਿ ਅੱਜ ਮੈਂ ਜਦੋਂ ਸਵੇਰ ਉੱਠਿਆ ਸੀ, ਮੈਂ ਰੱਬ ਦਾ ਧੰਨਵਾਦ ਕੀਤਾ। ਮੈਂ ਕਿਹਾ, ਰੱਬਾ ਤੇਰਾ ਧੰਨਵਾਦ ਆ, ਜਿਹੜੀ ਤੂੰ ਐਡੀ ਤਕੜੀ ਕੁਦਰਤ ਸਾਜੀ ਆ। ਸਾਡੇ ਕੋਲੋਂ ਤੇ ਆਪਣੇ ਘਰ ਦੇ ਮੈਂਬਰ ਨਹੀਂ ਸੰਭਾਲੇ ਜਾਂਦੇ। ਪਿਤਾ ਕਿਸੇ ਹੋਰ ਲਾਈਨ ਦੇ ਵਿੱਚ ਆ, ਮਾਤਾ ਕਿਸੇ ਹੋਰ ਲਾਈਨ ਦੇ ਵਿੱਚ ਆ, ਬੱਚੇ ਕਿਸੇ ਹੋਰ ਲਾਈਨ ਦੇ ਵਿੱਚ ਆ, ਮੈਂ ਖੁਦ ਜਿਹੜਾ ਗੱਲ ਕਰ ਰਿਹਾ, ਮੈਂ ਕਿਸੇ ਹੋਰ ਲਾਈਨ ਦੇ ਵਿੱਚ ਆ। ਪਰ ਵਾਹਿਗੁਰੂ, ਆੜੇ ਹਜ਼ਾਰਾਂ ਕਰੋੜਾਂ ਲੋਕੀ ਜਿਹੜੇ ਆ, ਉਹਨਾਂ ਨੂੰ ਤੁਸੀਂ ਬਣਾਇਆ ਹੈ, ਤੁਸੀਂ ਸਾਜਿਆ ਹੈ। ਕਿਸੇ ਦੀ ਕਿਸੇ ਨਾਲ ਸ਼ਕਲ ਨਹੀਂ ਮੈਚ ਕਰਨ ਦੀ, ਕਿਸੇ ਨਾਲ ਕਿਸੇ ਦੇ ਫਿੰਗਰਪ੍ਰਿੰਟ ਨਹੀਂ ਮੈਚ ਕਰਨ ਦੇ, ਕਿਸੇ ਨਾਲ ਕਿਸੇ ਦੀ ਆਵਾਜ਼ ਨਹੀਂ ਮੈਚ ਕਰ ਰਹੀ, ਕਿਸੇ ਨਾਲ ਕਿਸੇ ਦਾ ਵੇਖਣ ਦਾ ਨਜ਼ਰੀਆ ਨਹੀਂ ਮੈਚ ਕਰ ਰਿਹਾ, ਕਿਸੇ ਨਾਲ ਕਿਸੇ ਦਾ ਸੋਚਣ ਦਾ ਨਜ਼ਰੀਆ ਨਹੀਂ ਮੈਚ ਕਰ ਰਿਹਾ। ਈਸ਼ਵਰ ਤੇਰਾ ਧੰਨਵਾਦ ਆ ਤੇ ਤੁਸੀਂ ਐਡੀ ਖੂਬਸੂਰਤ ਸ੍ਰਿਸ਼ਟੀ ਸਾਜੀ ਆ। ਫਿਰ ਮੈਂ ਇਹਨਾਂ ਗੱਲਾਂ ਸੋਚ ਕੇ ਤੇ ਸੋ ਗਿਆ। ਸਵੇਰ ਉੱਠਿਆ, ਫਿਰ ਮੇਰੇ ਮਨ 'ਚ ਵਿਚਾਰ ਆਇਆ ਕਿ ਮੈਂ ਇਹਨੂੰ ਵੀਡੀਓ ਦੇ ਰੂਪ ਦੇ ਵਿੱਚ ਪ੍ਰਗਟ ਕਰਾਂ, ਕਿਉਂਕਿ ਜਿਹੜੇ ਮੇਰੇ ਸੱਜਣ ਆ, ਹੋ ਸਕਦਾ ਬਹੁਤ ਸਾਰੇ ਸੱਜਣ ਜਿਹੜੇ ਹੋਣ ਜਿਨ੍ਹਾਂ ਦੇ ਮਨ 'ਚ ਇਦਾਂ ਦੀਆਂ ਗਲਤ ਫਹਿਮੀਆਂ ਹੋਣ। ਸੋ ਅੱਜ ਮੈਂ ਸਮਝਦਾ ਕਿ ਅੱਜ ਉਹਨਾਂ ਸਾਰੀਆਂ ਗਲਤ ਫਹਿਮੀਆਂ ਤੋਂ ਪਰਦਾ ਜਿਹੜਾ ਇਹ ਉੱਠ ਚੁੱਕਾ ਏ। ਜੇ ਤੁਹਾਡੇ ਮਨ ਦੇ ਉੱਤੇ ਵੀਡੀਓ ਜਿਹੜੀ ਆ ਇਹ ਬਿਲਕੁਲ ਪ੍ਰੋਪਰ ਉਤਰੀ ਆ, ਤੁਹਾਡੇ ਤਜਰਬੇ ਦੇ ਅੰਦਰ ਇਹ ਜਿਹੜੀ ਆ ਵੀਡੀਓ ਪ੍ਰੋਪਰ ਉਤਰੀ ਆ, ਯਾਨੀ ਕਿ ਇਸ ਵੀਡੀਓ ਵਿੱਚ ਮੈਂ ਜਿਹੜੀਆਂ ਗੱਲਾਂ ਬੋਲੀਆਂ ਏ, ਜਿਹੜੇ ਸ਼ਬਦ ਮੈਂ ਬੋਲੇ ਆ, ਉਹ ਤੁਹਾਡੇ ਮਨ ਦੇ ਉੱਪਰ ਅਸਰ ਕਰ ਰਹੇ ਆ, ਤਾਂ ਸੋ ਵੀਡੀਓ ਨੂੰ ਲਾਈਕ ਕਰ ਦਿਓ ਜੇ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਕਿਉਂਕਿ ਇਸ ਤਰ੍ਹਾਂ ਦੀਆਂ ਜਿਹੜੀਆਂ ਪਰਿਵਾਰਕ ਵੀਡੀਓ, ਜਿਹੜੀਆਂ ਮੋਟੀਵੇਸ਼ਨਲ ਵਾਲੀਆਂ ਵੀਡੀਓ ਆ, ਉਹ ਤੁਹਾਨੂੰ ਆਪਣੇ ਚੈਨਲ ਤੇ ਮਿਲਦੀਆਂ ਰਹਿਣਗੀਆਂ। ਵੀਡੀਓ ਦੇਖਣ ਲਈ ਤੁਹਾਡਾ ਧੰਨਵਾਦ। ਮਿਲਦੇ ਹਾਂ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ, ਤਦ ਤੱਕ ਲਈ ਸਤਿ ਸ੍ਰੀ ਅਕਾਲ।